ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਲੋ ਵੀ ਅੱਜ ਆਪਾਂ ਆਏ ਸੀਗੇ ਆਪਣੇ ਅਨੰਦਪੁਰ ਕੇਸ਼ੋਂ ਤੇ ਆਪਣੇ ਫੋਰਮੈਨ ਜੀ ਨੇ ਆਪਾਂ ਮਸ਼ੀਨਾਂ ਦਾ ਸਾਰਾ ਟੋਟਲੀ ਜੋ ਵੀ ਸੌਦਾ ਪੱਤਾ ਹੈ, ਜੋ ਵੀ ਕਰਨ ਕਰਾਉਣ ਵਾਲਾ ਕੰਮਕਾਰ ਹੁੰਦਾ, ਆਪਾਂ ਇਹ ਅੰਕਲ ਕੋਲ ਹੀ ਕਰਾਉਣੇ ਆ। ਆਹ ਦੇਖੋ ਸੱਜਣੋ, ਇਹ ਆਪਣੀ ਇੱਕ ਪੰਪ ਦੀ ਨਾ ਹਾਈਡ੍ਰੋਲਿਕ ਪੰਪ ਜਿਹੜਾ ਸਟੀਅਰਿੰਗ ਵਾਲਾ ਹੁੰਦਾ, ਉਹਦੀ ਇੱਕ ਕਾਟੋ ਜੀ ਖਰਾਬ ਸੀਗੀ, ਉਹਦੀ ਜਿਹੜੀ ਉਹਦੇ ਵਿੱਚ ਯਾਨੀ ਕਿ ਲੌਕ ਨਹੀਂ ਦਾ ਖੜਦਾ। ਫਿਰ ਆਪਾਂ ਅੰਕਲ ਕੋਲ ਆਏ, ਅੰਕਲ ਕਹਿੰਦੇ ਵੀ ਕੋਈ ਗੱਲ ਨਹੀਂ, ਆਪਾਂ ਦੋ ਮਿੰਟ 'ਚ ਕਰ ਦਾਂਗੇ। ਲਓ ਜੀ, ਇਹ ਅੰਕਲ ਦੀ ਵਰਕਸ਼ਾਪ ਆ, ਕਿਸਾਨ ਐਗਰੀਕਲਚਰ ਆਪਣਾ ਅਨੰਦਪੁਰ ਕੇਸ਼ੋ। ਤੇ ਇਹ ਦੇਖੋ ਜੀ ਸੱਜਣੋ, ਸਾਰਾ ਅੰਕਲ ਦਾ ਪੁਰਾਣਾ ਸਿਸਟਮ ਆ। ਦੇਖੋ ਜੀ, ਆ ਕਿੰਨਾ ਹਨਾ ਵਧੀਆ ਪੁਰਾਣਾ, ਕਿੰਨੇ ਵਧੀਆ ਲੱਗਦੇ ਜਾਣੀ ਕਿ ਪੁਰਾਣੇ ਮਕਾਨ। ਇਹ ਘੱਟੋ ਘੱਟ ਅੰਕਲ ਕਹਿੰਦਾ ਵੀ ਸੌ ਸਾਲ ਪੁਰਾਣਾ ਹੋਊਗਾ ਜੀ ਘੱਟੋ ਘੱਟ। ਦੇਖ ਲਓ ਜੀ, ਇਹ ਸਾਰਾ ਪੁਰਾਣਾ ਸਿਸਟਮ ਆ। ਕਹਿੰਦੇ ਵੀ ਪਹਿਲਾਂ ਇੱਥੇ ਕਪਾਹ ਦਾ ਕਾਰਖਾਨਾ ਹੁੰਦਾ ਤਾ, ਹੁਣ ਤਾਂ ਚਲੋ ਇੱਥੇ ਅੰਕਲ ਉਹਨਾਂ ਨੇ ਆਪਣਾ ਸਮਾਨ ਰੱਖਿਆ ਵਾ। ਉਰੇ ਕਹਿੰਦੇ ਵੀ ਜਿਹੜੀ ਬਾਈ ਲਾਰਸ ਫਿਲਮ ਤੀ ਬਿੰਨੀ ਢਿੱਲੋਂ ਦੀ, ਅੰਕਲ ਕਹਿੰਦਾ ਵੀ ਉਹ ਇੱਥੇ ਹੀ ਉਹਦੀ ਸ਼ੂਟਿੰਗ ਹੋਈ ਆ, ਵੀ ਇੱਥੇ ਕਹਿੰਦਾ ਮੇਰੇ ਕੋਲੇ ਬਿੰਨੀ ਢਿੱਲੋਂ ਰਹਿੰਦਾ ਰਿਹਾ, ਵੀ ਜੋ ਵੀ ਉਹਦਾ ਟਰੈਕਟਰ ਦਾ ਜਿਵੇਂ ਮੈਂ ਕੋਈ ਕੰਮਕਾਰ ਕਰਦਾ ਤਾਂ ਅੰਕਲ ਕਹਿੰਦਾ ਵੀ ਮੈਂ ਹੀ ਕਰਿਆ ਉਸ ਟਾਈਮ। ਕਹਿੰਦਾ ਮੇਰੇ ਕੋਲ ਘੱਟੋ ਘੱਟ ਕਹਿੰਦਾ ਵੀ ਪੰਦਰਾਂ ਦਿਨ ਬਿੰਨੀ ਢਿੱਲੋਂ ਇੱਥੇ ਰਿਹਾ। ਤੇ ਇੱਥੇ ਸੱਜਣੋ ਸਾਰੇ ਤਰ੍ਹਾਂ ਦਾ ਖੇਤੀਬਾੜੀ ਦੇ ਜਿੰਨੇ ਵੀ ਔਜ਼ਾਰ ਨੇ, ਸਾਰਿਆਂ ਦੀ ਇੱਥੇ ਰਿਪੇਅਰ ਅੰਕਲ ਉਹਨੀ ਤਸੱਲੀ ਬਖਸ਼ ਕਰਦੇ ਆ। ਜਿਵੇਂ ਆਹ ਦੇਖੋ ਜੀ, ਹੁਣ ਅੰਕਲ ਕਰ ਰਹੇ ਆ ਆਪਣਾ ਰੋਟਾਵੇਟਰ ਦੀ ਰਿਪੇਅਰ ਚੱਲ ਰਹੀ ਹੈ ਜੀ। ਇਹਦੇ ਪਤਾ ਨਹੀਂ ਬਲੇਡ ਬਲੂਡ ਪਤਾ ਨਹੀਂ ਕੀ ਪਾਉਣਾ, ਇਹ ਖੋਲ੍ਹਿਆ ਵਾ ਇੱਧਰ। ਇੱਧਰ ਅੰਕਲ ਉਹਨਾਂ ਨੇ ਦੂਈਆਂ ਮਸ਼ੀਨਾਂ ਪਈਆਂ ਨੇ ਜਿਹੜੀਆਂ ਆਪਾਂ ਸੈਲਰਾਂ ਦੇ ਵਿੱਚ ਲੱਗੀਆਂ ਹੁੰਦੀਆਂ, ਉਹ ਮਸ਼ੀਨਾਂ ਇੱਧਰ ਆ ਢੱਕੀਆਂ ਪਈਆਂ। ਅੰਕਲ ਕਹਿੰਦੇ ਵੀ ਬਾਅਦ ਚੋਂ ਸੀਜ਼ਨ ਜਦੋਂ ਆਫ ਹੋ ਗਿਆ, ਉਸ ਤੋਂ ਬਾਅਦ ਇਹਨਾਂ ਦੀ ਵੀ ਰਿਪੇਅਰ ਕਰਨੀ ਆ। ਤੇ ਜਿਵੇਂ ਦੇਖ ਲਓ ਕੱਦੂ ਵਾਲੀਆਂ ਤਵੀਆਂ ਹੋ ਗਈਆਂ ਸੱਜਣੋ, ਬੜੀਆਂ ਹੈਰੋਆਂ ਹੋ ਗਈਆਂ, ਕਾਟਰਵਾਲ ਨੂੰ ਚਾਦਰਾਂ ਲਾਉਣੀਆਂ, ਕਿਸੇ ਨੇ ਫਿਟਰ ਨੂੰ ਚਾਦਰ ਲਵਾਉਣੀ ਆ ਜਾਂ ਕੋਈ ਔਗਰ ਸ਼ੌਗਰ ਜ਼ਿਆਦਾ ਵੀ ਕੰਮ ਕਰਾਉਣਾ, ਅੰਕਲ ਉਹਨੀ ਤਸੱਲੀ ਬਖਸ਼ ਕਰਦੇ ਨੇ। ਤੇ ਇਹ ਅੰਕਲ ਆਪਾਂ ਅੰਕਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿੱਦਾਂ। ਅੰਕਲ ਜੀ, ਆਪਣਾ ਇੱਥੇ ਹਰੇਕ ਤਰ੍ਹਾਂ ਦਾ ਕੰਮ ਹੋ ਜਾਂਦਾ?
ਹਾਂਜੀ ਹਾਂ,
ਜੋ ਮਰਜ਼ੀ ਹੈ ਨਾ?
ਕੰਪੈਨ ਦਾ, ਖੇਤੀਬਾੜੀ, ਐਗਰੀਕਲਚਰ ਦਾ ਜੋ ਮਰਜ਼ੀ ਕੰਮ ਕਰਾਓ।
ਠੀਕ ਹੈ ਜੀ।
ਹੂੰ।
ਇਹ ਆਪਣੇ ਅੰਕਲ ਜੀ ਦਾ ਨਾਮ ਧਰਮ ਸਿੰਘ ਤੇ ਪਿੰਡ ਅਨੰਦਪੁਰ ਕੇਸ਼ੋਂ ਜੀ, ਆਪਣਾ ਜ਼ਿਲ੍ਹਾ ਪਟਿਆਲਾ। ਤੇ ਅੰਕਲ ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਛੇ ਸੌ ਤਿਹੱਤਰ ਛੇ ਸੌ ਤਿਹੱਤਰ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਛੇ ਸੌ ਤਿਹੱਤਰ।
ਚੁਰਾਨਵੇਂ ਛੇ ਸੌ ਅਠੱਤੀ ਜੀ ਬਿਆਲੀ ਬਿਆਲੀ ਛੇ ਸੌ ਤਿਹੱਤਰ ਜੀ। ਹਾਂਜੀ ਹਾਂਜੀ। ਤੇ ਅੰਕਲ ਤੁਸੀਂ ਦੱਸ ਰਹੇ ਸੀਗੇ ਵੀ ਜਿਵੇਂ ਜਿਹੜੀ ਬਿੰਨੀ ਢਿੱਲੋਂ ਦੀ ਫਿਲਮ ਬਣੀ ਆ, ਕਹਿੰਦੇ ਇੱਥੇ ਹੀ ਬਣੀ ਆ ਤੁਹਾਡੇ ਕੋਲ ਹੀ ਜੀ?
ਹਾਂਜੀ ਹਾਂ।
ਅੱਛਾ, ਇਹ ਸਾਰੇ ਸੀਨ ਇਹੀ ਲੱਤੇ ਹੋਏ ਨੇ ਉਰੇ ਹੈ ਜੀ?
ਹਾਂਜੀ ਹਾਂ, ਵਰਕਸ਼ਾਪ ਦਾ ਸੀਨ ਹੈ।
ਅੱਛਾ, ਸਾਰਾ ਵਰਕਸ਼ਾਪ ਦਾ। ਠੀਕ ਆ ਠੀਕ ਆ। ਤੁਸੀਂ ਦੱਸ ਰਹੇ ਸੀ ਕਹਿੰਦੇ ਵੀ ਬਹੁਤ ਹਨਾ ਹਸਮੁਖ ਬੰਦਾ ਹੈ ਬਿੰਨੀ ਢਿੱਲੋਂ, ਕਹਿੰਦੇ ਪੰਦਰਾਂ ਵੀਹ ਦਿਨ ਤੁਹਾਡੇ ਕੋਲ ਰਿਹਾ ਹੈ ਜੀ।
ਹੂੰ। ਹਾਂਜੀ ਹਾਂ, ਸਾਡੇ ਅਨੰਦਪੁਰ ਕੇਸ਼ੋ ਦਾ ਬਹੁਤ ਰੋਲ ਆ ਉਹ 'ਚ।
ਅੱਛਾ ਜੀ।
ਹੂੰ।
ਵੀ ਜਿਵੇਂ ਆਹ ਸਾਹਮਣੇ ਇੱਧਰ ਬਾਗ ਆ ਹਨਾ, ਬਾਗ ਬੂਗ ਦੀ ਸਾਰੀ।
ਹਾਂਜੀ ਹਾਂ।
ਲੋ ਜੀ ਸੱਜਣੋ, ਆਪਾਂ ਇੱਥੇ ਅੰਕਲ ਉਹਨਾਂ ਦੇ ਸਾਰੇ ਹੀ ਕੰਮ ਕਰਵਾਉਂਦੇ ਆ। ਜਿਵੇਂ ਆਪਾਂ ਇੱਕ ਸਾਲ ਕਟਰ ਦੀ ਚਾਦਰ ਵੀ ਅੰਕਲ ਉਹਨਾਂ ਨੇ ਲਾਈ ਸੀਗੀ ਆਪਣੇ, ਤੇ ਫਿਟਰ ਦੀ ਚਾਦਰ ਵੀ ਲਵਾਈ ਤੀ। ਬਾਕੀ ਉਹ ਬਾਈ ਭਾਈ ਆਪਣਾ ਫਿਰ ਰਿਹਾ ਬੰਟੀ ਸਿੰਘ। ਤੇ ਚੱਲ ਰਹੀਆਂ ਨੇ ਜੀ ਯੂਪੀ ਦੀਆਂ ਤਿਆਰੀਆਂ। ਮੈਂ ਕਿਹਾ ਚਲੋ ਜਿਹੜਾ ਕੰਮ ਕਰਾਉਣੇ ਵਾਲਾ ਆਪਾਂ ਅੰਕਲ ਤੋਂ ਕਰਵਾ ਲਿਆਉਂਦੇ ਹਾਂ ਹੁਣ, ਕਿਉਂਕਿ ਫਿਰ ਹੁਣ ਤਾਂ ਜੀ ਇੱਥੇ ਹੋ ਜਾਂਦਾ ਕੰਮ ਹਨਾ।
ਕਿਆ ਲੋਕ ਲੋਕ ਕਲਾਸ।
ਬੰਨਾ ਹੈਗਾ।
ਤੇ ਸੱਜਣੋ ਆਹ ਦੇਖੋ, ਇਹ ਪੰਪ ਦੀ ਆਪਣੀ ਉਹ ਤੀ ਜਿਹੜੀ ਆਪਣੇ ਹੁਣ ਸਟੀਅਰਿੰਗ ਵਾਲੇ ਪੰਪ ਹੁੰਦੇ ਨੇ ਸੱਜਣੋ, ਉਹਦੇ ਵਿੱਚ ਜਿਹੜੀ ਇਹ ਕਾਟ ਉਹਦੀ। ਲੈ ਵੀ ਮਾਟੀ ਦੱਸ ਕੀ ਚੱਕਰ ਦਾ ਭਾਈ ਇਹਨੂੰ।
ਯਾਰ ਲੋਕ ਝੀਰੀ ਉਹਦੀ ਪਿੱਛੇ ਸੀ, ਲੋਕ ਪੈਂਦਾ ਨਹੀਂ।
ਦਿਖਾ, ਦੱਸ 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 ਇਹਦੇ ਵਿੱਚ ਹੱਥ ਲਾ ਕੇ ਦੱਸ ਕੀ।
ਲੋਕ ਝੀਰੀ ਇਹਦੀ ਪਿੱਛੇ ਸੀ, ਲੋਕ ਪੂਰਾ ਨਹੀਂ ਸੀ ਪੈਂਦਾ।
ਅੱਛਾ, ਓਕੇ।
ਆਪਾਂ ਝੀਰੀ ਅੱਗੇ ਵਧਵਾਈ ਆ,
ਹਾਂ ਬਾਈ, ਇਹ ਅੰਕਲ ਨੇ ਜਦੇ ਕਰਤੀ ਦੇਖ ਲਓ ਇਹ ਲੋਕ ਫਿਰ ਪੈਂਦਾ ਨਹੀਂ ਸੀ ਸੱਜਣੋ, ਉਹਦੇ ਕਰਕੇ ਫਿਰ ਪਹਿਲਾਂ ਘਸਾ ਕੇ ਅਸੀਂ ਪਾਇਆ ਸੀ, ਜਾਣੀ ਕਿ ਦੋ ਤਿੰਨ ਕੁ ਦਿਨ ਇਹਦੇ ਨਾਲ ਕੰਮ ਸਾਰਿਆ।
ਘਸਾ ਕੇ ਪਾਇਆ ਤਾਂ ਪਹਿਲਾਂ, ਤਾਂ ਵੀ ਨਹੀਂ ਤਾਂ ਬੈਠਾ
ਅਤੇ ਉਦੋਂ ਬਾਅਦ ਜੀ ਹੁਣ ਮੈਂ ਕਿਹਾ ਵੀ ਭਾਈ ਆਪਾਂ ਨੇ ਜਾਣਾ ਸੱਜਣੋ ਬਾਹਰ ਨੂੰ, ਫਿਰ ਰੋਡ ਦਾ ਕੰਮ ਆ, ਵੀ ਭਾਈ ਇਹਦੀ ਤਸੱਲੀ ਕਰ ਲਓ ਆਪਣੀ।
ਨਾ। ਬਸ ਕੋਈ ਨਹੀਂ।
ਅੰਕਲ ਕਹਿੰਦੇ ਵੀ ਆਪਾਂ ਕਰ ਦਿੰਦੇ ਹਾਂ, ਕੋਈ ਵੱਡੀ ਗੱਲ ਹੀ ਨਹੀਂ ਹੈਗੀ ਇਹ। ਅਤੇ ਬਾਕੀ ਇਹ ਦੇਖੋ ਜੀ ਅੰਕਲ ਨੇ ਜਗਾੜ ਕਿਵੇਂ ਲਾਏ ਹੋਏ ਨੇ, ਦੇਖੋ ਇਹ ਸਾਰਾ ਦੇਖੋ ਛੱਤ ਦੇ ਵਿੱਚ ਵੀ ਅੰਕਲ ਉਹਨਾਂ ਨੇ ਪੁਲੀਆਂ ਫਿੱਟ ਕਰੀਆਂ ਹੋਈਆਂ ਨੇ। ਲੈ ਲੈ ਸੱਜਣੋ ਦੇਖੋ ਤਾਂ ਇੱਧਰ ਅੰਕਲ ਉਹਨਾਂ ਦੀਆਂ ਮਸ਼ੀਨਾਂ ਖੜੀਆਂ ਨੇ ਜੀ, ਅਤੇ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਅੰਕਲ ਉਹਨਾਂ ਨੇ ਸਾਰਾ ਸਿਸਟਮ ਜਗਾੜੀ ਕਰਿਆ ਵਾ ਜੀ ਉੱਪਰ ਦੇਖੋ ਹਨਾ। ਦੇਖ ਲਓ ਨਾਲੇ ਸੱਜਣੋ ਪੁਰਾਣੀਆਂ ਬਾਲੇ ਵਾਲੀਆਂ ਛੱਤਾਂ ਨੇ, ਅੰਕਲ ਨੇ ਫੇਰ ਵੀ ਕੰਮ ਲੱਤਾ ਹੋਇਆ। ਉਹ ਦੇਖੋ ਮੋਟਰ ਰੱਖੀ ਹੋਈ ਅੰਕਲ ਨੇ। ਅਤੇ ਇੱਥੇ ਅੰਕਲ ਉਹਨਾਂ ਦੀ ਪਹਿਲਾਂ ਚੱਕੀ ਵੀ ਹੁੰਦੀ ਸੀ ਵੀ ਆਟੇ ਵਾਲੀ, ਹਨਾ ਅੰਕਲ ਜੀ?
ਹਾਂਜੀ,
ਇੱਕ ਸਾਲ ਕਈ ਸਾਲ ਹੋ ਗਏ ਮੈਂ ਤੁਹਾਡੇ ਕੋਲ ਪਹਿਲਾਂ ਆਇਆ ਸੀ, ਉਦੋਂ ਵੀ ਇੱਥੇ ਤੁਹਾਡੀ ਚੱਕੀ ਹੁੰਦੀ ਸੀ ਨਾ ਜੀ ਆਟੇ ਵਾਲੀ, ਹੁਣ ਵੀ ਹੈਗੀ ਜੀ?
ਕੀ ਹੈਗੀ ਹੁਣ ਵੀ? ਹਾਂ, ਚਾਲੂ ਹੈ ਹੁਣ ਵੀ।
ਅੱਛਾ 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 ਚਾਲੂ ਆ ਜੀ। ਕਹਿੰਦੇ ਅੰਕਲ ਉਹਨੀ ਕਹਿੰਦੇ ਵੀ ਚਾਲੂ ਆ, ਪਹਿਲਾਂ ਵਿੱਚ ਨੂੰ ਅੰਕਲ ਉਹਨਾਂ ਨੇ ਸ਼ਾਇਦ ਬੰਦ ਕਰਤੀ ਸੀ। ਇੱਧਰਲੀ ਸਾਈਡ ਬਾਈ ਜੀ ਪਰਲੇ ਪਾਸੇ ਅੰਕਲ ਉਹਨਾਂ ਦੀ ਚੱਕੀ ਵੀ ਆਟੇ ਵਾਲੀ, ਕਿਸੇ ਨੇ ਆਟਾ ਪਿਹਾਉਣਾ ਹੋਵੇ ਜਾਂ ਕਿਸੇ ਨੇ ਬਾਈ ਕੋਈ ਵੀ ਜਾਣੀ ਕਿ ਐਗਰੀਕਲਚਰ ਦਾ ਕੋਈ ਵੀ ਸੰਦ ਆ, ਸਾਰੇ ਅੰਕਲ ਉਰੇ ਰਿਪੇਅਰ ਕਰਦੇ ਨੇ। ਰੂਟਾਵੇਟਰ ਹੋ ਗਿਆ, ਸੁਪਰ ਸੀਡਰ ਹੋ ਗਏ ਅਤੇ ਹੈਰੂਆਂ, ਹਲ ਸੁਹਾਗੇ ਹੈ ਨਾ, ਜੋ ਵੀ ਸਿਸਟਮ ਆ। ਅਤੇ ਆਹ ਦੇਖੋ ਜੀ ਇੱਧਰ ਮਸ਼ੀਨ ਦਾ ਔਗਰ ਪਿਆ, ਇਹ ਵੀ ਸ਼ਾਇਦ ਅੰਕਲ ਉਹਨੀ ਨੇ ਕਿਤੇ ਬਣਾ ਕੇ ਲਾਇਆ ਹੋਊਗਾ। ਅੰਕਲ ਜੀ ਇਹ ਔਗਰ ਫਿਰ ਬਣਾ ਕੇ ਲਾਇਆ ਕਿੱਦਾਂ ਜੀ?
ਹਾਂ ਯਾਰ, ਤਾਂ ਪੁਰਾਣਾ ਤਾਰ ਕੇ ਬੰਦੇ।
ਅੱਛਾ, ਪੁਰਾਣਾ ਤਾਰ ਕੇ ਨਵਾਂ ਲਾਓ ਆਪਣਾ ਤੁਸੀਂ ਬਣਾ ਕੇ ਦੇਤਾ ਹੈ ਨਾ ਜੀ।
ਹਾਂ ਜੀ,
ਅਤੇ ਬਾਕੀ ਜੀ ਇੱਧਰ ਅੰਕਲ ਉਹਨਾਂ ਦੇ ਬੇਟੇ ਉਹ ਨਹੀਂ ਆਉਣਗੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਅਤੇ ਉਹ ਗਏ ਹੋਏ ਆ ਥੋੜ੍ਹਾ ਸਮਾਨ ਲੈਣ। ਅਤੇ ਆਹ ਦੇਖੋ ਜੀ ਇਹ ਕਰਤਾ ਭਾਈ। ਹਾਂਜੀ ਹੋ ਗਈ ਤਸੱਲੀ ਮਾਟੀ ਜੀ, ਬਣ ਗਈ ਗੱਲਬਾਤ?
ਲੈ ਦੇਖ ਤਾਂ
ਓਕੇ ਕੰਮ।
ਲੋ ਜੀ ਕੰਮ ਦੇਖ ਲਓ ਸੱਜਣੋ ਪੰਜ ਮਿੰਟ ਦਾ ਸੀ।
ਬਹਿ ਗਿਆ ਨਾ।
ਚਲੋ ਚੱਲਦੇ ਸੀਜ਼ਨ ਦੇ ਵਿੱਚ ਤੁਹਾਨੂੰ ਪਤਾ ਵੀ ਮਸ਼ੀਨ ਖੜਾਈ ਵੀ ਨਹੀਂ ਜਾਂਦੀ। ਉਦੋਂ ਜੀ ਅਸੀਂ ਜਗਾੜਮੈਂਟ ਕਰਕੇ ਥੋੜ੍ਹਾ ਜਿਹਾ ਲੋਕ ਘਸਾ ਕੇ ਅਸੀਂ ਪਾ ਲਿਆ ਸੀ, ਕਿਉਂਕਿ ਉਹਦੀ ਜਿਹੜੀ ਲੋਕ ਝੀਰੀ ਤੀ ਨਾ ਉਹ ਥੋੜ੍ਹੀ ਜਿਹੀ ਜਾਣੀ ਕਿ ਬੈਰਿੰਗ ਨਾਲ ਟੱਚ ਕਰਦੀ ਸੀ, ਉਹਦੇ ਵਿੱਚ ਲੋਕ ਨਹੀਂ ਤੀ ਪੈ ਰਿਹਾ ਪੂਰਾ। ਇਸ ਕਰਕੇ ਸੱਜਣੋ ਫਿਰ ਆਪਾਂ ਨੇ ਅੰਕਲ ਕੋਲ ਆਏ, ਅੰਕਲ ਨੇ ਮਿੰਟੇ ਦੋ ਲਾਏ ਨੇ, ਕਰਤਾ ਅੰਕਲ ਨੇ ਕੰਮ। ਯਾਨੀ ਕਿ ਕੰਮ ਭਾਈ ਪੂਰਾ ਤਸੱਲੀ ਵਾਲਾ ਅੰਕਲ ਉਹਨਾਂ ਦਾ। ਆਪਾਂ ਜੋ ਸ਼ਾਫਟਾਂ ਦੇ ਸਾਈਜ਼ ਫਾਇਜ਼ ਜੋ ਵੀ ਕਰਾਉਣਾ, ਹਾਂਜੀ ਬਿਲਕੁਲ ਹਾਂ।
ਜਿਹੜੀ ਵੀ ਮਰਜ਼ੀ ਸੰਦ ਐਗਰੀਕਲਚਰ ਨਾਲ ਰਿਲੇਟਡ।
ਅਤੇ ਜਿਵੇਂ ਕੋਈ ਸ਼ਾਫਟ ਦਾ ਕੋਈ ਆਪਾਂ ਨੇ ਸਾਈਜ਼ ਕਰਾਉਣਾ ਜਾਂ ਕੁਛ ਕਰਾਉਣਾ, ਯਾਨੀ ਕਿ ਛੋਟੇ ਤੋਂ ਛੋਟਾ ਕੰਮ ਵੀ ਜੋ ਵੀ ਸਾਡਾ ਹੁੰਦਾ ਸੱਜਣੋ ਆਪਾਂ ਜਦੇ ਕਰਾ ਲੈਂਦੇ। ਸਾਡੇ ਪਿੰਡ ਤੋਂ ਤਕਰੀਬਨ ਅੰਕਲ ਉਹਨਾਂ ਦੀ ਵਰਕਸ਼ਾਪ ਅੱਠ ਨੌ ਕਿਲੋਮੀਟਰ ਹੋਣੀ ਆ ਨਾ ਅੰਕਲ ਸਾਡੇ ਪਿੰਡ ਤੋਂ?
ਹਾਂ, ਬਸ ਨਾ ਨੌ ਕੁ ਹੋਣ ਲਗਭਗ।
ਹਾਂ, ਨੌ ਕੁ ਕਿਲੋਮੀਟਰ ਆ। ਤੇ ਸੱਜਣੋ, ਜਦੋਂ ਆਪਾਂ ਆਪਣੇ ਪਿੰਡ ਤੋਂ ਸਿੱਧਾ ਹੀ ਆਉਂਦੇ ਹਾਂ ਬਸ ਆਪਣਾ ਸਿੱਧਾ ਹੱਲੋਤਲੀ ਅੱਡਾ, ਹੱਲੋਤਲੀ ਤੇ ਅੱਗੇ ਤੁਹਾਨੂੰ ਪਤਾ ਅਨੰਦਪੁਰ ਕੇਸ਼ੋਂ, ਕਾਫੀ ਪੁਰਾਣਾ ਪਿੰਡ ਆ ਸੱਜਣੋ ਇਹ। ਇਹ ਅੰਕਲ, ਇਹ ਬਿਲਡਿੰਗ ਵੀ ਬਹੁਤ ਪੁਰਾਣੀ ਆ ਹਨਾ?
ਇਹ ਲਗਭਗ ਇੱਕ ਸੌ ਪੱਚੀ ਤੀਹ ਸਾਲ ਪੁਰਾਣੀ ਹੈ।
ਹਾਂ, ਮੈਂ ਤਾਂ ਚਲੋ ਸੌ ਹੀ ਕਿਹਾ ਸੀਗਾ, ਅੰਕਲ ਕਹਿੰਦਾ ਵੀ ਇੱਕ ਸੌ ਪੱਚੀ ਤੀਹ ਸਾਲ ਸੱਜਣੋ ਪੁਰਾਣੀ ਆ ਬਿਲਡਿੰਗ। ਇਹ ਦੇਖ ਸਕਦੇ ਹੋ, ਦੇਖੋ ਪੁਰਾਣੀਆਂ ਲੋਕੇਸ਼ਨ ਆ ਹਨਾ। ਦੇਖੋ, ਤਾਂ ਹੀ ਬਈ ਉਹਨਾਂ ਨੇ ਇੱਥੇ ਆ ਕੇ ਸ਼ੂਟ ਕਰਿਆ, ਕਿਉਂਕਿ ਇੱਥੇ ਸਾਰਾ ਹਨਾ, ਜਾਣੀ ਕਿ ਉਰੇ ਸਾਰੇ ਪਿੰਡ ਦੇ ਵਿੱਚ, ਮੈਂ ਹੋਰ ਵੀ ਪਿੰਡ ਦੇ ਵਿੱਚ ਇੱਥੇ ਦੇਖੇ ਨੇ ਪੁਰਾਣੇ ਮਕਾਨ ਬਹੁਤ ਨੇ ਸੱਜਣੋ। ਤੇ ਦੇਖੋ ਜੀ, ਆਹ ਥੱਲੇ ਵੀ ਅੰਕਲ ਉਹਨਾਂ ਦਾ ਸਮਾਨ, ਪੁੜੀਆਂ ਛੁੜੀਆਂ ਪਈਆਂ ਨੇ, ਤੇ ਉੱਪਰ ਅੰਕਲ ਉਹਨਾਂ ਨੇ ਜੀ ਪਾਈ ਹੋਈ ਆ ਤੂੜੀ। ਤੇ ਬਾਕੀ ਪੁੱਛਦੇ ਹਾਂ ਆਪਾਂ ਅੰਕਲ ਉਹਨਾਂ ਨੂੰ ਵੀ ਕੀ ਸਿਸਟਮ ਤਾਂ ਇਹ। ਅੰਕਲ ਜੀ, ਇਹ ਪਹਿਲਾਂ ਬਿਲਡਿੰਗ ਤੀ ਜਿਹੜੀ ਇਹ ਇੱਥੇ ਪਹਿਲਾਂ ਕੀ ਸੀ ਕੋਈ?
ਇਹਦਾ ਕਪਾਹ ਦਾ ਕਾਰਖਾਨਾ ਸਾਡਾ ਜੀ।
ਅੱਛਾ, ਇੱਕ ਕਪਾਹ ਦਾ ਕਾਰਖਾਨਾ ਸੀਗਾ ਜੀ।
ਅੱਜ ਕੱਲ੍ਹ ਕਪਾਹ ਨਹੀਂ ਰਹੀ, ਫਿਰ ਕਾਰਖਾਨਾ ਬੰਦ ਹੋ ਗਿਆ ਆਟੋਮੈਟਿਕ।
ਹਾਂ ਹਾਂ ਜੀ ਹਾਂ, ਹੁਣ ਤਾਂ ਆਪਣੇ ਚਲੋ ਕਪਾਹ ਕੌਣ ਲਾਉਂਦਾ ਹਨਾ ਜੀ, ਪਹਿਲਾਂ ਹੁੰਦਾ ਸੀ।
ਹੂੰ।
ਅੱਛਾ ਜੀ।
ਫਿਰ ਮਸ਼ੀਨਾਂ ਉੱਪਰ ਜਾਂਦੀਆਂ ਤੀਆਂ।
ਇਹ ਜਾਣੀ ਕਿ ਫਿਰ ਕਪਾਹ ਦਾ ਕਾਰਖਾਨਾ ਕੀ ਇੱਥੇ ਬਣਦਾ ਕੀ ਸੀਗੀ ਜੀ?
ਕਪਾਹ ਹੁੰਦੀ ਸੀਗੀ ਬਾਹਰੋਂ ਬੇਲ ਕੇ, ਉਹਦੇ ਕਪਾਹ ਵੇਚਦੇ ਬੜੇ ਮੈਂ ਅੱਡ ਵਿਕਦੇ ਸੀਗੇ,
ਹਾਂ ਜੀ। ਅੱਛਾ, ਠੀਕ ਹੈ ਜੀ, ਜਾਣੀ ਕਿ ਬੜੇਵੇਂ ਅਲੱਗ ਹੋ ਜਾਂਦੇ ਤੇ ਕਹਿ ਦਈਏ ਵੀ ਰੂੰ, ਹਾਂ, ਕਪਾਹ ਅੱਗ- ਅਲੱਗ ਹੋ ਜਾਂਦੀ ਫਿਰ।
ਕਪਾਹ ਅੱਡ ਹੋ ਜਾਂਦੀ, ਉਹਨੂੰ ਬੋਰਿਆਂ 'ਚ ਪਾ ਕੇ ਮੰਡੀਆਂ 'ਚ ਵੇਚਦੇ ਤੇ।
ਓਕੇ ਜੀ, ਓਕੇ ਓਕੇ।
ਹਾਂ,
ਇਹ ਫਿਰ ਅੰਕਲ ਕਿੰਨੇ ਕੁ ਸਾਲ ਪੁਰਾਣਾ, ਜਦੋਂ ਆਪਾਂ ਨੇ ਕਾਰਖਾਨਾ ਬੰਦ ਕਦੋਂ ਕਰਿਆ, ਕਿੰਨਾ ਕੁ ਟਾਈਮ ਹੋ ਗਿਆ ਕਪਾਹ ਵਾਲੇ ਨੂੰ?
ਇਹ ਬੰਦ ਕਰਨ ਦਾ ਮੇਰਾ ਖਿਆਲ ਲਗਭਗ
ਯਾਰ ਕਪਾਹਾਂ ਕਿਹੜਾ ਅੱਜ ਦੀਆਂ ਬੰਦ।
ਚਾਲੀ ਪੰਤਾਲੀ ਸਾਲ, ਪੰਤਾਲੀ ਸਾਲ ਹੋ ਗਏ ਬੰਦ ਕਰਨ ਨੂੰ।
ਅੱਛਾ ਅੱਛਾ ਜੀ, ਪਹਿਲਾਂ ਜਾਣੀ ਕਿ ਉਰੇ ਚੱਲਦੀਆਂ ਤੀਆਂ ਮਸ਼ੀਨਾਂ।
ਹਾਂ, ਫਿਰ ਅਸੀਂ ਇੱਕ ਮਸ਼ੀਨ ਰੱਖੀ।
ਅੱਛਾ, ਪਹਿਲਾਂ ਛੇ ਮਸ਼ੀਨਾਂ ਸੀਗੀਆਂ ਜੀ।
ਹਾਂ, ਫਿਰ ਇੱਕ ਰੱਖੀ।
ਓਕੇ ਜੀ, ਓਕੇ ਓਕੇ।
ਇੱਕ ਨਾਲ ਫਿਰ ਜਿਹੜਾ ਤਾਂ ਕਿਸਾਨਾਂ ਦਾ ਹੁੰਦਾ ਸੀਗਾ ਥੋੜ੍ਹੀ ਕਿਸੇ ਦੀ ਦੋ ਕੁਆਂਟਲ ਚਾਰ ਕੁਆਂਟਲ, ਥੋੜ੍ਹੀ ਥੋੜ੍ਹੀ ਘੱਟ ਗਿਆ ਕੰਮ।
ਹਾਂਜੀ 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 ਹਾਂਜੀ, ਹੁਣ ਜਾਣੀ ਕਿ ਆਪਣੇ ਕੋਈ ਲਾਉਂਦਾ ਨਹੀਂ ਨਾ ਹੈਗਾ ਹੁਣ ਆਪਣੇ ਏਰੀਏ 'ਚ।
ਹਾਂ, ਹੁਣ ਆਹ ਕਪਾਹ ਨਹੀਂ ਇਲਾਕੇ 'ਚ ਆਪਣੇ 'ਚ, ਇਸ ਕਰਕੇ ਕੰਮ ਬੰਦ ਹੋ ਗਿਆ।
ਬਿਲਕੁਲ ਜੀ ਬਿਲਕੁਲ। ਬਸ ਤਾਂ ਕੰਮ ਬੰਦ ਕਰਨਾ ਪੈ ਗਿਆ। ਠੀਕ ਹੈ ਜੀ, ਠੀਕ ਆ। ਤੇ ਉਹ ਬਾਈ ਸਤਨਾਮ, ਆਪਾਂ ਸਤਨਾਮ ਨੂੰ ਵੀ ਪੁੱਛਦੇ ਹਾਂ ਵੀ ਬਾਈ ਆਪਣਾ ਕੰਟੈਕਟ ਨੰਬਰ ਕਿੰਨਾ, ਕਿਉਂਕਿ ਬਾਈ ਕਿਸੇ ਨੇ ਕੰਮ ਕਰਾਉਣਾ ਹੁੰਦਾ ਤਾਂ। ਹਾਂ ਵੀ ਸਤਨਾਮ।
ਕੀ ਹਾਲ ਹੈ ਵੀਰੇ?
ਵਧੀਆ ਜੀ ਵਧੀਆ। ਆਪਣਾ ਮੋਬਾਇਲ ਨੰਬਰ ਕਿੰਨਾ ਦੱਸ, ਮੈਂ ਬਾਕੀ ਤਾਂ ਉਰੇ ਅੰਕਲ ਨੂੰ ਪੁੱਛਿਆ ਸੀ, ਤੁਹਾਡਾ ਮੋਬਾਇਲ ਨੰਬਰ ਕਿੰਨਾ?
ਆਪਣੇ ਵੀਰੇ ਚੁਰਾਨਵੇਂ ਛੇ ਸੌ ਤੀਹ ਪੰਤਾਲੀ ਪੰਜ ਸੌ ਅੜਤਾਲੀ ਜੀ।
ਚੁਰਾਨਵੇਂ ਛੇ ਸੌ ਤੀਹ ਜੀ। ਪੰਤਾਲੀ ਪੰਜ ਸੌ ਅੜਤਾਲੀ ਜੀ।
ਹਾਂਜੀ।
ਇਹ ਵੀ ਬਾਈ ਸਤਨਾਮ, ਇਹ ਅੰਕਲ ਉਹਨਾਂ ਦਾ ਹੀ ਬੇਟਾ। ਤੇ ਅ, ਸਾਰੇ ਉਰੇ ਆਪਣੇ ਸਾਰੇ ਕੰਮ ਹੋ ਜਾਂਦੇ ਆ ਨਾ, ਜੋ ਮਰਜ਼ੀ ਕਰੋ।
ਜੋ ਮਰਜ਼ੀ ਹੋਵੇ ਵੀਰੇ।
ਠੀਕ ਹੈ ਜੀ। ਅ, ਕਿਸਾ ਆਪਣਾ ਐਗਰੀਕਲਚਰ ਰਿਲੇਟਡ, ਜਾਣੀ ਕਿ ਖੇਤੀ ਰਿਲੇਟਡ ਜੋ ਵੀ ਆਪਣੇ ਭਾਈ ਸੰਦ ਨੇ, ਸਾਰਿਆਂ ਦੀ ਰਿਪੇਅਰ ਇੱਥੇ ਹੁੰਦੀ ਆ।
ਹਾਂ।
ਤੇ ਬਾਕੀ ਜੀ ਹੋਰ ਬਾਈਆਂ ਨਾਲ ਕਰਦੇ ਆਪਾਂ ਗੱਲਾਂ ਬਾਤਾਂ ਅੱਗੇ। ਕਿਵੇਂ ਜੀ, ਕੀ ਕਹਿੰਦੇ ਸੀ?
ਇੱਕ ਥੋੜ੍ਹਾ ਜਿਹਾ ਸੀਰੀਅਲ ਬਣਾਇਆ ਤਾ ਉਰੇ, ਦੋ ਕੁ ਘੰਟੇ ਦਾ ਕੰਮ ਤਾ ਉਹਨਾਂ ਦਾ।
ਉਰੇ? ਅੱਛਾ, ਵੀ ਕੋਈ ਹੋਰ ਵੀ ਆਏ ਸੀ ਸ਼ੂਟਿੰਗ ਕਰਨ?
ਉਹਨਾਂ ਨੇ ਲਾਇਆ ਸੀਗਾ ਉਹਦਾ ਬੋਰਡ, ਬੱਬਰ ਮੋਟਰ ਗੈਰੇਜ, ਮਤਲਬ ਡੀਜ਼ਲ ਗੱਡੀਆਂ, ਕਾਰਾਂ ਦਾ, ਟਰੈਕਟਰਾਂ ਦਾ ਕੰਮ ਦਾ ਰੋਲ ਪੈਦਾ ਕਰਿਆ ਹੋਇਆ ਉਹਨਾਂ ਨੇ।
ਅੱਛਾ ਜੀ। ਅੱਛਾ ਜੀ। ਅੱਛਾ, ਜਾਣੀ ਕਿ ਉਹਨਾਂ ਨੇ ਕੋਈ ਫਿਲਮ ਵਾਲੇ ਆਏ ਸੀਗੇ, ਰੋਲ ਵਾਲੇ।
ਹਾਂ, ਉਹ ਸਾਨੂੰ ਬਹੁਤ ਕਿਹਾ ਵੀ ਜਿਹੜੀ ਤੁਹਾਡੀ ਬਿਲਡਿੰਗ ਹੈ ਇਹਨੂੰ ਪੁਰਾਣੀ ਓ ਰੱਖੋ, ਇਹਦੀ ਸਾਂਭ ਸੰਭਾਲ ਰੱਖੋ, ਵੀ ਇਹਨੂੰ ਖਤਮ ਨਹੀਂ ਕਰਨਾ ਵਿਰਸਾ ਪੁਰਾਣਾ।
ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਕਿਉਂਕਿ ਹੁਣ ਲੋਕੇਸ਼ਨ ਅੰਕਲ ਮਿਲਦੀਆਂ ਵੀ ਨਹੀਂ ਹੈਗੀਆਂ ਜੀ ਪੁਰਾਣੀਆਂ ਹਨਾ।
ਹਾਂ, ਇਹ ਇਹ ਚੀਜ਼ ਕਹਿੰਦੇ ਸੀ ਉਹ, ਕਹਿੰਦੇ ਵੀ ਜੇ ਤੁਹਾਡਾ ਮਕਾਨ ਉਹਨੂੰ ਸਹੀ ਰੱਖੋ ਕਰਕੇ, ਲੋਕੇਸ਼ਨ ਪੁਰਾਣੇ ਸਮੇਂ ਦੀ ਰੱਖੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਵੀ ਬਸ ਠੀਕ ਹੈ ਜੀ, ਵੀ ਜਾਣੀ ਕਿ ਰਿਪੇਅਰ ਜੇ ਹੁੰਦਾ ਉਹਦੀ ਰਿਪੇਅਰ ਰਿਪੂਰ ਕਰ ਲਓ, ਵੀ ਜਾਣੀ ਕਿ ਨਕਸ਼ਾ ਸਾਰਾ ਸਿਸਟਮ ਪੁਰਾਣਾ ਹੀ ਹੋਣਾ ਚਾਹੀਦਾ।
ਹਾਂ ਹਾਂ, ਰਿਪੇਅਰ ਕਰਾਓ ਇਹਦੀ। ਨਕਸ਼ਾ ਇਹੀ ਹੋਣਾ ਚਾਹੀਦਾ ਪੁਰਾਣਾ, ਵੀ ਪੁਰਾਣੀਆਂ ਬਿਲਡਿੰਗਾਂ ਸਾਨੂੰ ਬਹੁਤ ਘੱਟ ਮਿਲਦੀਆਂ।
ਬਿਲਕੁਲ ਜੀ ਬਿਲਕੁਲ।
ਹਾਂ
ਅ, ਤਾਂ ਮੈਂ ਤੁਹਾਡੇ ਇੱਥੇ ਪਿੰਡ 'ਚ ਅੰਕਲ, ਤੁਹਾਡਾ ਪਿੰਡ ਵੀ ਕਾਫੀ ਬੜਾ, ਤੁਹਾਡੇ ਪਿੰਡ 'ਚ ਮੈਂ ਕਈ ਦੇਖੇ ਨੇ ਹਨਾ ਇੱਦਾਂ ਦੇ ਪੁਰਾਣੇ ਹੈਗੇ ਨੇ ਮਕਾਨ ਸ਼ਾਇਦ।
ਹਾਂ, ਇੱਕ ਸਾਡੇ ਲੱਕੜ ਦਾ ਗੇਟ ਆ, ਜਿਵੇਂ ਪੁਰਾਣੇ ਮਾਡਲ ਦਾ ਹੁੰਦਾ ਸੀਗਾ।
ਹਾਂਜੀ। ਅੱਛਾ ਅੱਛਾ ਜੀ।
ਹਾਂ, ਜਿਵੇਂ ਸਿੱਧੂ ਮੂਸੇ ਨੇ ਹਵੇਲੀ ਦੇ ਲਾਇਆ ਗੇਟ, ਉਹ ਪੁਰਾਣਾ ਲੱਕੜ ਦਾ ਗੇਟ ਬਣਾਇਆ ਹੋਇਆ।
ਹਾਂਜੀ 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 ਹਾਂਜੀ। ਹਾਂਜੀ।
ਉਹ ਜ਼ਿਮੀਂਦਾਰ ਨੇ ਵੀ ਇੰਨੀ ਸਾਂਭ ਸੰਭਾਲ ਰੱਖੀ ਹੋਈ ਹੈ, ਉੱਪਰ ਮੀਨਾਕਾਰੀ ਕਢਾਈ ਬਹੁਤ ਵਧੀਆ ਕੀਤੀ ਹੋਈ ਹੈ ਉਹਨਾਂ ਦੀ।
ਹਾਂਜੀ। ਓਕੇ ਓਕੇ ਜੀ, ਅੱਛਾ ਜੀ।
ਹਾਂ, ਅਤੇ ਕੋਈ ਵੀ ਬੰਦਾ ਆਉਂਦਾ ਉੱਥੇ ਵੀ ਫਿਲਮ ਦਾ ਕੰਮ ਹੁੰਦਾ, ਕੋਈ ਸੀਰੀਅਲ ਬਣਦਾ, ਉਹ ਲੋਕ ਗੇਟ ਨੂੰ ਦੇਖ ਕੇ ਉਹ ਮਾਲਕਾਂ ਨੇ ਗੇਟ ਦੀ ਸਾਂਭ ਸੰਭਾਲ ਬਹੁਤ ਰੱਖੀ ਹੋਈ ਹੈ।
ਅ ਓਕੇ ਜੀ। ਵਧੀਆ ਗੱਲ ਆ ਜੀ ਵੈਸੇ ਹੈ ਨਾ।
ਬਹੁਤ ਵਧੀਆ।
ਹਾਂਜੀ ਹਾਂਜੀ, ਕਿਉਂਕਿ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਰਹਿੰਦਾ ਜੀ, ਲੱਗਦਾ ਰਹਿੰਦਾ ਹੈ ਨਾ ਵੀ ਆਪਣਾ ਪੁਰਾਣਾ ਬਿਸਤਰਾ।
ਹੁਣ ਅੱਜ ਕੱਲ੍ਹ ਆਪਾਂ ਫਰੰਟ ਗੇਟ ਬਣਾਉਂਦੇ, ਮੇਨ ਗੇਟ, ਉਹ ਕਿਸੇ ਦੀ ਦੇਖੋ ਕੋਠੀ ਤਾਂ ਬਹੁਤ ਬੜੀ ਹੋਊਗੀ, ਪਰ ਫੈਂਸੀ ਗੇਟ ਹੋਣਗੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਜਾਣੀ ਕਿ ਉਹ ਨ- ਪੁਰਾਣਾ ਸੱਭਿਆਚਾਰਕ।
ਹਾਂ, ਉਹ ਨਹੀਂ ਮਿਲਦਾ ਆਪਾਂ ਨੂੰ,
ਉਹ ਹੱਥੀਂ
ਹਾਂ,
ਉਹ ਖਤਮ ਹੋ ਰਿਹਾ।
ਮੀਨਾਕਾਰੀ ਹੁਣ ਕਿੱਥੇ ਰਹਿ ਗਈ?
ਉਹ ਖਤਮ ਹੋ ਗਿਆ ਬਿਲਕੁਲ ਜੀ ਬਿਲਕੁਲ।
ਹਾਂ,
ਇਹ ਵੈਸੇ ਬਹੁਤ ਵਧੀਆ ਗੱਲ ਆ ਜੀ ਜਿਹੜਾ ਤੁਸੀਂ ਨੇ ਇਹ ਰੱਖਿਆ ਵਾ ਹੈ ਨਾ ਪੁਰਾਣਾ ਜਾਣੀ ਕਿ ਬਿਲਡਿੰਗ।
ਹਾਂਜੀ ਹਾਂ।
ਨਹੀਂ ਤਾਂ ਆਪਾਂ ਦੇਖਿਆ ਜੀ ਪਿੰਡਾਂ ਦੇ ਵਿੱਚ ਅਗਲਾ ਢਾਹ ਕੇ ਲੈਂਟਰ ਪਾ ਲੈਂਦਾ।
ਜੇ ਤੁਸੀਂ ਸਾਹਮਣੇ ਤੇ ਫਰੰਟ ਤੇ ਬਣਾ ਕੇ ਦੇਖੋ, ਹਰੇਕ ਬੰਦਾ ਕਹੇਗਾ ਵੀ ਇੰਨੇ ਪੁਰਾਣਾ ਬਿਲਡਿੰਗ ਨੇੜੇ ਤੇੜੇ ਹੈ ਹੀ ਨਹੀਂ।
ਹਾਂਜੀ। ਬਿਲ ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਹਾਂ, ਉਹਦਾ ਫਰੰਟ ਜੇ ਤੁਸੀਂ ਫੋਨ 'ਤੇ ਭੇਜੋ ਕਿਸੇ ਨੂੰ।
ਮੈਂ ਤਾਂ ਥੱਲੇ ਤੋਂ ਉਰੇ ਦੇਖ ਕੇ ਕਹਤਾ, ਮੈਂ ਕਿਹਾ ਯਾਰ ਬੜੇ ਪੁਰਾਣੀ ਉਹ।
ਹਾਂਜੀ ਹਾਂਜੀ ਹਾਂ।
ਨਾਲੇ ਦੇਖੋ ਸਾਫ ਸਫਾਈ ਦੇਖੋ ਨਾਲੇ ਕਿੰਨੀ ਹੈ ਦੀਵਾਰ 'ਚ।
ਉਹ ਗੱਲ ਤਾਂ ਹੁਣ ਬੰਟੀ, ਗੱਲ ਤਾਂ ਬੰਟੀ ਬਾਈ ਇਹ ਹੋ ਗਈ।
ਨਹੀਂ ਜੀ, ਗੱਲ ਉਹ ਨਹੀਂ ਹੈਗੀ ਪ੍ਰੀਤ, ਉਦਾਂ ਦੇਖ ਤੂੰ ਬੰਦੇ ਦੇ ਸਫਾਈ ਕਿੰਨੀ ਹੱਥ 'ਚ, ਇੱਕ ਵੀ ਇੱਟ ਮਤਲਬ ਇੱਕ ਸੂਤ ਇੱਧਰ ਉੱਧਰ ਨਹੀਂ ਦਿਖ ਰਹੀ।
ਹਾਂਜੀ। ਮੈਂ ਗੱਲ ਤਾਂ
ਸੀਮੈਂਟ ਨਹੀਂ ਲੱਗਿਆ ਵਿੱਚ
ਹਾਂ,
ਅੱਛਾ ਜੀ, ਚੁ ਚੂਨਾ, ਅੱਛਾ ਜੀ।
ਨਾ, ਚੂਨੇ 'ਚ ਬਣਾਈ ਹੈ।
ਚੂਨੇ 'ਚ ਆ ਸਾਰੀ ਚਣਾਈ।
ਜਿਹਨੇ ਕਹਿੰਦੇ ਨੇ ਅੱਜ ਕੱਲ੍ਹ ਚੂਨੇ 'ਚ ਇੱਟ ਲਾਤੀ, ਉਹ ਚੂਨੇ 'ਚ ਇੱਟ ਲੱਗੀ ਹੋਈ ਹੈ।
ਹਾਂਜੀ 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 ਹਾਂ, ਜਿਵੇਂ ਆਪਾਂ ਕਹਿੰਦੇ ਨਾ ਵੀ ਆ ਹੁਣ ਅੰਕਲ ਚੁ- ਤੁਸੀਂ ਆ ਹੁਣ ਜਿਵੇਂ ਆਪਾਂ ਨੇ ਪਹਿਲਾਂ ਇਹਦੇ ਵਿੱਚ ਲਾਈ ਆ, ਹੁਣ ਤੁਸੀਂ ਨੇ ਚੂਨੇ 'ਚ ਇੱਟ ਲਾਤੀ, ਹੁਣ ਹਿੱਲਦੀ ਥੋੜੀ ਆ ਇਹ।
ਆਹੀ ਤਾਂ ਮੈਂ ਥੱਲੇ ਤੇ ਦੇਖ ਕੇ ਤੈਨੂੰ ਕਿਹਾ ਵੀ ਯਾਰ ਦੀਵਾਰ ਅੱਜ ਤਾਂ ਨਹੀਂ ਦੀਵਾਰ ਦੀ ਸਾਫ
ਹਾਂ,
ਜਾਣੀ ਕਿ ਕਹਾਵਤ ਪੱਕੀ ਆ, ਜਿਵੇਂ ਕਹਿੰਦੇ ਵੀ ਇਹ ਚੂਨੇ 'ਚ ਇੱਟ ਲਾਤੀ।
ਆ ਤੁਸੀਂ ਫਰੰਟ ਤੇ ਖੜ੍ਹ ਕੇ ਦੇਖੋ ਗੇਟ,
ਹਾਂ, ਡੇਢ ਇੰਚ।
ਹਾਂਜੀ ਹਾਂਜੀ ਹਾਂਜੀ।
ਬਿਲਡਿੰਗ ਇਹੋ ਜਿਹੀ ਸਫਾਈ ਹੈ।
ਹੂੰ
ਹਾਂਜੀ।
ਅੱਜ ਕੱਲ੍ਹ ਦੇ ਮਿਸਤਰੀ ਕਹਿੰਦੇ ਵੀ ਸਫਾਈ ਕਰਦੇ ਉਹ ਕਹਿੰਦਾ ਪਲਾ ਇੱਟਾਂ ਦੀ ਜਿਹੜੀ
ਹੋਰ ਦੇਖੋ ਤੁਸੀਂ ਇਹਦੇ ਨਾਲ
ਬਿਲਕੁਲ।
ਘਾਟ ਵੱਧ ਹੁੰਦੀ ਹੈ ਵੀ ਪਲਸਤਰ 'ਚ ਆ ਜੂਗੀ, ਇਹਨੂੰ ਪਲਸਤਰ ਨਹੀਂ ਕੀਤਾ ਹੋਇਆ।
ਹਾਂਜੀ ਹਾਂਜੀ। ਬਿਲਕੁਲ ਜੀ, ਹਾਂਜੀ ਹਾਂਜੀ। ਦੇਖ ਲਓ, ਹਾਂ ਬਿੱਲਾ ਸੱਜਣੋ ਲੋ ਇੱਕ ਦੇਖੋ।
ਹਾਂ, ਪਲਸਤਰ ਨਹੀਂ ਕਰਿਆ ਉਹਦਾ ਦੀਵਾਰ ਨੂੰ।
ਬਿਲਕੁਲ, ਤੁਸੀਂ ਇਹ ਦੇਖੋ ਸੱਜਣੋ ਵੀ ਬਿਲਕੁਲ ਇੱਕ ਸਾਰ ਇੱਟ ਲੱਗੀ ਵੀ ਆ, ਕੋਈ ਉੱਚੀ ਨਹੀਂ ਕੋਈ ਨੀਵੀਂ ਨਹੀਂ ਹੈ ਨਾ ਬਈ।
ਇੱਟ ਦੇਖ ਤੂੰ,
ਆਹ ਲੈ ਦੇਖੋ, ਪੂਰੀ ਦੇਖੋ ਜੀ ਚੂਨੇ 'ਚ ਚਣਾਈ ਹੋਈ ਹੋਈ ਆ।
ਚੂਨੇ ਚ ਆ ਸਾਰੀ ਚਣਾਈ।
ਤੇ ਅੰਕਲ ਉਹਨੇ ਕਹਿੰਦੇ ਵੀ ਇੱਥੇ ਸਾਡੇ ਕੋਲ ਸ਼ੂਟਿੰਗ ਵਾਲੇ ਬਹੁਤ ਆਉਂਦੇ ਨੇ ਹਨਾ ਭਾਈ, ਸ਼ੂਟਿੰਗਾਂ ਕਰਨ ਵਾਲੇ। ਤੇ ਇਹ ਦੇਖੋ, ਲੈ ਦੇਖੋ ਸਾਰੀ ਸੱਜਣੋ ਪੁਰਾਣੀ ਬਿਲਡਿੰਗ ਆ। ਤੇ ਇੱਧਰ ਭਾਈ ਕਿਸੇ ਆਪਣੇ ਮਿੱਤਰ ਦੀਆਂ ਬੱਕਰੀਆਂ ਫਿਰਦੀਆਂ ਨੇ ਭਾਈ, ਚਰਦੀਆਂ ਇੱਥੇ ਹਨਾ। ਤੇ ਮੈਂ ਬਾਈ ਨੂੰ ਕਿਹਾ ਮੈਂ ਯਾਰ ਮੈਂ ਵੀ ਇੱਕ ਛੇਲਾ ਲੈਣਾ, ਕਿੰਨੇ ਕੁ ਦਾ ਮਿਲ ਜੂ? ਬਾਈ ਕਹਿੰਦਾ ਵੀ ਪੰਜ ਚਾਰ ਹਜ਼ਾਰ ਰੁਪਏ ਦਾ ਮਿਲ ਜੂਗਾ। ਤੇ ਬੱਕਰੀਆਂ ਵੀ ਫਿਰਦੀਆਂ ਜੀ, ਨਜ਼ਾਰੇ ਲੈਂਦੀਆਂ। ਤੇ ਇੱਧਰ ਆਪਣਾ ਸਤਨਾਮ ਬਾਈ ਕਰ ਰਿਹਾ ਆਪਣੀ ਥੋੜ੍ਹੀ ਇੱਕ ਪੁਲੀ ਬਾਈ ਕਲੱਚ ਵਾਲੀ ਥੋੜ੍ਹੀ ਕਰੈਕ ਹੋ ਗਈ ਦੀ ਇੱਕ ਗੱਜ।
ਆਹ ਤਾਂ ਨਵਾਂ ਲੱਗ ਇਹ ਤਾਂ ਦੇ ਦਿੰਦੇ ਅਗਲੇ ਨੂੰ ਚਲਾਉਂਦਾ ਰਹਿੰਦਾ।
ਤੇ ਬਾਈ ਪਹਿਲਾਂ ਵਿਚਾਰਾ ਘਰ ਤੋਂ ਲੈ ਕੇ ਆ ਦੇਗੀ ਰਾੜਾ ਸੱਜਣੋ, ਉਹਦੇ ਨਾਲ ਦੇਖੋ ਵੈਲਡਿੰਗ ਚੱਲ ਰਿਹਾ। ਬਾਕੀ ਇੱਕ ਗੱਲ ਹੋਰ ਆ ਬੰਟੀ ਵੀਰ, ਚੱਲ ਆਪਾਂ ਕਹਿ ਦਿੰਦੇ ਆ ਹਨਾ ਵੀ ਮੂੰਹ ਤੇ ਵਡਿਆਈ, ਪਰ ਤੁਸੀਂ ਇੱਕ ਗੱਲ ਆਪਾਂ ਹੁਣ ਅੰਕਲ ਕੋਲ ਤਾਂ ਹੀ ਆਉਣੇ ਆ, ਅੰਕਲ ਦੇ ਹੱਥ 'ਚ ਸਫਾਈ ਬਹੁਤ ਆ ਯਾਰ, ਕਿਉਂਕਿ ਜਿਹੜਾ ਕੰਮ ਹੋ ਗਿਆ ਉਹ ਤਸੱਲੀ ਆ ਹਨਾ।
ਹੂੰ। ਉਹ ਕੰਮ ਵੀ ਕਰ ਉਹ ਆ।
ਤਾਂ ਸੱਜਣੋ ਦੇਖੋ, ਸਾਨੂੰ ਚਾਹੇ ਅੱਠ ਨੌ ਕਿਲੋਮੀਟਰ ਪੈਂਦਾ, ਸਾਨੂੰ ਚਾਹੇ ਯਾਰ ਛੋਟਾ ਜਿਹਾ ਕੰਮ ਵੀ ਹੋਵੇ, ਅਸੀਂ ਅੰਕਲ ਕੋਲ ਹੀ ਆਉਣਾ। ਸਾਨੂੰ ਪਤਾ ਵੀ ਇੱਥੇ ਉਹੀ ਗੱਲ ਜਿਵੇਂ ਅੰਕਲ ਨੇ ਪਹਿਲਾਂ ਕਹਦੀ ਚੂਨੇ 'ਚ ਇੱਟ, ਉਹ ਅੰਕਲ ਕੰਮ ਕਰ ਦਿੰਦਾ ਸਾਰਾ ਹਨਾ, ਮਾ ਤਸੱਲੀ ਹੋ ਜਾਂਦੀ ਆ।
ਤਸੱਲੀ।
ਕੀ ਕਹਿੰਦਾ ਵੀ ਜਿਹੜਾ ਸਾਡੇ ਕੋਲ ਤੇ ਬੰਦੇ ਦੁੱਧ ਲੈ ਕੇ ਜਾਂਦੇ ਨੇ, ਕਿਵੇਂ ਬਾਈ ਦੱਸਿਓ ਗੱਲ ਕੀਤੀ?
ਜੇ ਮਤਲਬ ਬੱਚੇ ਦੀਆਂ ਅੱਖਾਂ ਉੱਖਾਂ ਦੁਖਦੀਆਂ ਹੋਣ, ਉਹ ਲੈ ਜਾਂਦੇ ਹਾਂ ਗਰਮ ਕਰਕੇ, ਮਤਲਬ ਮਲਾਈ ਕੱਢ ਕੇ ਉਹਦੀ ਉਹ ਲਾ ਦਿੰਦੇ ਹਾਂ ਬੱਚਿਆਂ ਦੇ ਅੱਖਾਂ 'ਤੇ।
ਹਾਂਜੀ ਹਾਂਜੀ ਹਾਂਜੀ, ਅੱਖਾਂ ਤੇ, ਠੀਕ ਹੈ ਜੀ।
ਜਾਂ ਬੱਚੇ ਦਾ ਮੂੰਹ ਦੁਖਦਾ ਹੋਵੇ, ਉਹਦੇ ਸੱਤ ਧਾਰਾਂ ਮੂੰਹ 'ਚ ਮਾਰ ਦੇਈਆਂ।
ਹਾਂਜੀ ਹਾਂਜੀ ਹਾਂਜੀ, ਬੱਕਰੀ ਦੀਆਂ ਜੀ ਹਨਾ।
ਹਾਂਜੀ।
ਤੇ ਇਹ ਚੀਜ਼ਾਂ ਤਾਂ ਜੀ ਇਹ ਗੁਣਕਾਰੀ ਨੇ, ਤੁਸੀਂ ਐਂ ਦੇਖ ਲਓ ਵੀ ਇਹਨਾਂ ਨੇ ਹਨਾ ਆਪਣੇ ਹਰੇਕ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਖਾਣੀਆਂ, ਜਿਵੇਂ ਮੰਨ ਲਓ ਤੁਸੀਂ ਕਿੱਕਰ ਦੇ ਪੱਤੇ ਲਾ ਲਓ ਹਨਾ, ਅੱਕ ਉੱਕ ਲਾ ਲਓ, ਬੇਰੀਆਂ ਦੇ।
ਹਾਂ ਦੇਖੋ, ਹਾਂਜੀ ਹਾਂ। ਲਟਰਮ ਪਟਰਮ ਕੁਛ ਨਹੀਂ ਛੱਡਦੀਆਂ ਜੀ ਤਕਰੀਬਨ ਇਹ।
ਬਿਲਕੁਲ ਜੀ।
ਅਤੇ ਹੁਣ ਸੈੱਲਾਂ ਵਾਲੇ ਦੁੱਧ ਲੈ ਕੇ ਜਾਂਦੇ ਆ, ਦੋ ਸੌ ਰੁਪਏ ਕਿੱਲੋ ਦਿੰਦੇ ਹਾਂ ਅਸੀਂ।
ਅੱਛਾ ਜੀ, ਦੋ ਸੌ ਰੁਪਏ ਕਿੱਲੋ ਜੀ।
ਹਾਂਜੀ।
ਤੇ ਸੱਜਣੋ ਇਹ ਬਾਈ ਵੀ ਇੱਥੇ ਇਸੇ ਪਿੰਡ ਦਾ, ਤੇ ਬਾਈ ਕਹਿੰਦਾ ਵੀ ਸਾਡੇ ਕੋਲੋਂ ਵੀ ਭਾਈ ਦੁੱਧ ਲੈ ਕੇ ਜਾਂਦੇ ਨੇ ਲੋਕ ਦੋ ਸੌ ਰੁਪਏ ਕਿੱਲੋ ਨੂੰ। ਤੇ ਆ ਇੱਕ ਬਾਈ ਮੈਂ ਹੋਰ ਗੱਲ ਸੁਣੀ ਤੀ ਕਿਸੇ ਸਿਆਣੇ ਬੰਦੇ ਤੋਂ ਯੂਪੀ ਤੋਂ, ਯੂਪੀ 'ਚ, ਉਹ ਕਹਿੰਦਾ ਵੀ ਬੱਕਰੀ ਇਹੀ ਜਿਹੀ ਸਿਆਣੀ ਚੀਜ਼ ਆ ਵੀ ਚਾਹੇ ਤੁ ਤੁਸੀਂ ਮੰਨ ਲਓ ਉਰੇ ਤੁਹਾਡਾ ਕੋਈ ਖੂਹ ਪਹਿਲਾਂ ਹੁੰਦਾ ਸੀ ਪੁਰਾਣਾ, ਉਹ ਭਰਤਾ ਮੰਨ ਲਓ ਤੁਸੀਂ ਨੇ, ਕਹਿੰਦੇ ਵੀ ਉਹਦੇ ਉੱਪਰ ਨੂੰ ਬੱਕਰੀ ਨਹੀਂ ਨਿਕਲਦੀ।
ਹੂੰ ਹੂੰ ਹੂੰ।
ਗੱਲ ਸੱਚੀ ਹੈ ਵੀਰ ਇਹ?
ਹਾਂ ਹਾਂ।
ਅੱਛਾ ਜੀ, ਇਹਨੂੰ ਇੰਨੀ ਜੱਜਮੈਂਟ ਆ।
ਹਾਂ,
ਬਿਲਕੁਲ ਜੀ, ਦੇਖੋ ਪ੍ਰਮਾਤਮਾ ਦੀਆਂ ਨਾ ਬਣਾਈਆਂ ਵੀਆਂ ਭਾਈ, ਹਰ ਇੱਕ ਚੀਜ਼ ਆਪਣੀ ਜਗ੍ਹਾ ਆਪਣੀ ਜਗ੍ਹਾ ਸਾਰੀਆਂ ਵਧੀਆ ਨੇ।
ਸਹੀ ਗੱਲ ਹਾਂ। ਆਪਾਂ ਕਹਿਣ ਦੇ ਕਹਿੰਦੇ ਵੀ ਜਾਨਵਰ ਆ, ਇਹਨਾਂ ਨੂੰ ਕੀ ਪਤਾ ਹੋਣਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ ਜੀ ਇਹਨਾਂ ਨੂੰ ਪਤਾ ਸਾਰਾ ਹੁੰਦਾ, ਠੀਕ ਆ ਨਾ ਜੀ, ਜਾਣੀ ਕਿ ਬਸ ਇੱਕ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ।
ਹੂੰ। ਬੋਲ ਕੇ ਨਹੀਂ ਕਹਿ ਸਕਦੇ ਹਾਂ।
ਬਿਲਕੁਲ ਜੀ ਬਿਲਕੁਲ। ਤੇ ਬਾਈ ਤੁਸੀਂ ਫਿਰ ਦੁੱਧ ਦੇ ਦਿੰਦੇ ਹੋ ਜੇ ਲੋੜ ਹੋਵੇ ਕਿਸੇ ਨੂੰ?
ਹਾਂ।
ਤੇ ਕੀ ਨਾਂ ਹੈ ਬਾਈ ਆਪਣਾ?
ਮੇਰਾ ਨਾਮ ਨੰਦ ਲਾਲ ਹੈ।
ਲੋ ਜੀ, ਇਹ ਬਾਈ ਦਾ ਨਾਂ ਆ ਨੰਦ ਲਾਲ, ਇਹ ਬਾਈ ਵੀ ਆਨੰਦਪੁਰ ਕੇਸ਼ੋਂ ਪਿੰਡ ਦਾ ਹੀ ਆ। ਤੇ ਬਾਈ ਤੁਹਾਡੇ ਕੋਲ ਮੋਬਾਇਲ ਹੈਗਾ ਤੇ ਨੰਬਰ ਯਾਦ ਆ ਜੀ?
ਹੈਗਾ ਜੀ। ਨੰਬਰ ਤਾਂ ਮੈਨੂੰ ਯਾਰ ਆਉਣਾ ਨਹੀਂ।
ਚਲੋ ਬਾਈ ਕਹਿੰਦਾ ਵੀ ਮੋਬਾਇਲ ਹੈਗਾ ਜੀ, ਮੈਨੂੰ ਨੰਬਰ ਦਾ ਪਤਾ ਨਹੀਂ। ਤੇ ਸੱਜਣੋ ਜੇ
ਜੇ ਕੱਢ ਸਕਦੇ ਹੋ ਤੁਸੀਂ ਕੱਢ ਕੇ ਲੈ ਲਓ।
ਅੱਛਾ ਜੀ, ਚਲੋ ਹੁਣ ਐ ਤਾਂ ਮੈਨੂੰ ਪਤਾ ਹੀ ਨਹੀਂ ਲੱਗਣਾ ਜੀ ਕਿੰਨਾ ਤੁਹਾਡਾ ਨੰਬਰ। ਚਲੋ ਬਾਈ ਜੇ ਕਿਸੇ ਨੇ ਦੁੱਧ ਚਾਹੀਦਾ ਹੋਇਆ ਤਾਂ ਆਨੰਦਪੁਰ ਕੇਸ਼ੋ ਇੱਥੇ ਹੀ ਬਾਈ ਵਰਕਸ਼ਾਪ ਵਾਲੇ ਸਤਨਾਮ, ਉਹਨਾਂ ਨਾਲ ਬਾਈਆਂ ਨਾਲ ਸੰਪਰਕ ਕਰ ਲਿਓ, ਕਿਉਂਕਿ ਇਹਨਾਂ ਕੋਲ ਨੰਬਰ ਹੈਗਾ। ਤੇ ਭਾਈ ਜ਼ਰੂਰ ਲੈ ਕੇ ਜਾਇਓ ਹੈ ਨਾ, ਤਾਂ ਕਿਉਂਕਿ ਬਾਈ ਆਪਣੇ ਕਿਸੇ ਬੰਦੇ ਦਾ ਹੈ ਨਾ ਐਪਰੀਸ਼ੀਏਟ ਕਰਨਾ ਚਾਹੀਦਾ, ਜੇ ਕੋਈ ਕਾਰੋਬਾਰ ਕਰ ਰਿਹਾ ਤਾਂ ਵਧੀਆ ਗੱਲ ਆ, ਤੇ ਕਿਸੇ ਦਾ ਭਲਾ ਹੋ ਜਾਵੇ ਚੰਗੀ ਗੱਲ ਆ।
ਮੈਂ ਤਾਂ ਮੈਂ ਤਾਂ ਹੋਰ ਵੀ ਕਹਿ ਦਿੰਦਾ ਹੁੰਦਾ ਵੀ ਜਿੱਕਣ ਕੇ ਆਪਣੇ ਦੁੱਧ ਨਹੀਂ ਹੁੰਦਾ, ਮੈਂ ਕਿਹਾ ਵੀ ਇਹ ਜਿੱਕਣਾ ਆਪਣੇ ਆਪ ਪਪੀਤਾ ਖੜਾ, ਇਹਦੇ ਹਰੇ ਹਰੇ ਪੱਤੇ ਤੋੜ ਲਓ ਜਿਹੜੇ ਮਤਲਬ ਬਰੀਕ ਨੇ ਹਰੇ, ਉਹ ਕੁੱਟ ਕੇ ਉਹਦਾ ਜੂਸ ਕੱਢ ਕੇ
ਹਾਂਜੀ ਹਾਂਜੀ ਹਾਂਜੀ, ਹੂੰ, ਹਾਂਜੀ ਹਾਂਜੀ ਹਾਂਜੀ,
ਹੁਣ ਕੇ ਪੀ ਲਵੇ।
ਆ ਵੀ ਲੈ ਸਕਦਾ ਉਹ।
ਕਾਹਦੇ ਵਾਸਤੇ ਜੀ ਉਹ?
ਸੈੱਲਾਂ ਵਾਸਤੇ।
ਅੱਛਾ ਅੱਛਾ।
ਆ ਵੀ ਬਹੁਤ ਗੁਣ ਕਰਿਆ।
ਲੋ ਵੀ ਸੱਜਣੋ, ਬਾਈ ਨੇ ਇੱਕ ਗੱਲ ਹੋਰ ਦੱਸੀ ਆ, ਕਹਿੰਦੇ ਵੀ ਜਿਹੜਾ ਇਹ ਪਪੀਤਾ ਹੁੰਦਾ ਭਾਈ, ਕਹਿੰਦੇ ਵੀ ਇਹਦੇ ਜਿਹੜੇ ਪੱਤੇ ਹੁੰਦੇ ਨੇ ਨਰਮ ਨਰਮ, ਇਹਨਾਂ ਨੂੰ ਕੁੱਟ ਕੇ ਨਾ ਜੂਸ ਕੱਢ ਕੇ ਭਾਈ ਪੀ ਲਓ, ਕਹਿੰਦਾ ਵੀ ਇਹ ਵੀ ਸੈੱਲਾਂ ਵਾਸਤੇ ਬਹੁਤ ਗੁਣਕਾਰੀ ਹੁੰਦਾ।
ਹਾਂ ਹਾਂ।
ਚਲੋ ਜੀ, ਗੱਲ ਇਹ ਆ ਵੀ ਜਿਹੜੀ ਕੋਈ ਚੰਗੀ ਗੱਲ ਬਾਈ ਦੱਸਦਾ, ਉਹ ਬੰਦੇ ਨੂੰ ਅਮਲ ਜ਼ਰੂਰ ਕਰਨੀ ਚਾਹੀਦੀ ਆ ਕਿ।
ਪਪੀਤਾ ਤਾਂ ਬਹੁਤ ਵਧੀਆ ਚੀਜ਼ ਆ।